ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਗੁਰਵੰਤ ਵੀਰ ਤੇ ਗੁਰਜੰਟ ਵੀਰ ਦੇ ਕੋਲੇ ਤੁਹਾਨੂੰ 6 ਐਨੀਮਲ ਜਿਹੜੇ ਫੋਰ ਸੇਲ ਇਸ ਵੇਲੇ ਵਿਕਾਊ ਆ, ਉਹ ਵਿਖਾਉਣੇ ਆ। ਵਿੱਚ ਨੀਲੀ ਰਾਵੀ ਦੀਆਂ, ਵਿੱਚ ਮੋਹਰਾ ਦੀਆਂ, ਤਾਜ਼ੀਆਂ ਸੂਈਆਂ ਗਿੱਲੀਆਂ, ਵਿੱਚ ਕੋਈ ਦੋ ਜਾਨਵਰ ਗੱਭਣ। ਤੇ ਤਕਰੀਬਨ ਇਸ ਘਰੇ ਤੁਹਾਨੂੰ 8-10 ਜਾਨਵਰ ਹਰ ਵੇਲੇ ਜਿਹੜੇ ਵਿਕਰੀ ਵਾਲੇ ਹਾਜ਼ਰ ਮਿਲਦੇ ਆ। ਤੇ 2 ਦਿਨ ਪਹਿਲਾਂ ਤੁਹਾਨੂੰ ਇਸ ਘਰੋਂ 7-8 ਜਾਨਵਰ ਵਿਖਾਏ ਸੀ ਤੇ ਅੱਜ ਫੇਰ ਮੰਨ ਕੇ ਚੱਲੋ ਵੀ ਤੁਹਾਨੂੰ 6 ਐਨੀਮਲ ਵਿਖਾਵਾਂਗੇ। ਬਿਲਕੁਲ ਤਿਆਰ ਝੋਟੀ ਆ ਸੂਣ ਨੂੰ। ਤੇ ਅੱਗੇ ਜਿਹੜੀ 4 ਨੰਬਰ ਤੇ ਵੇਟ ਕਰਿਓ, ਵਿਖਾਉਣੀ ਆ ਨਾ ਝੋਟੀ ਦਾ ਬੜਾ ਕੋਈ ਵੀ ਓੜਾ ਬੰਨਾ ਨਹੀਂ, ਕਰਮਾਂ ਵਾਲੀ ਇੰਨੀ ਸਫਾਈਆਂ ਸਫੂਈਆਂ ਤੇ ਇੰਨੀ ਸ਼ਾਨਦਾਰ ਝੋਟੀ ਆ। ਤੇ ਦੋ ਆ ਗਈਆਂ ਆਹ ਵਾਲੀਆਂ, ਕੇਰਾਂ ਇੰਟਰਸਟ ਜਿਹਾ ਬਣਾ ਲਓ। ਉਦੋਂ ਬਾਅਦ ਆਪਾਂ ਰੇਟ ਰੂਟ ਪੁੱਛੀ ਚੱਲਾਂਗੇ, ਤੋਰ ਤਾਰ ਕੇ ਵਿਖਾਵਾਂਗੇ। ਬੜੀ ਚੰਗੇ ਦੁੱਧ ਵਾਲੀ ਮੱਝ ਵੀ ਤੁਹਾਨੂੰ ਲਾਸਟ ਤੇ ਵਿਖਾਵਾਂਗੇ, ਕਿਹੜਾ ਸੂਆ ਸੂੰਦੀ ਆ। ਤੇ ਬੜਾ ਲੰਮਾ ਸਮਾਂ ਮਿਲੀ, ਬੜੀ ਸ਼ਾਨਦਾਰ ਚੰਗੇ ਦੁੱਧ ਵਾਲੀ ਮੈਂਹ ਇੱਕ ਆ ਝੋਟੀ ਆ ਗਈ। ਤੇ ਆਜੋ ਸ਼ੁਰੂ ਕਰੀਏ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਰਿਕੁਐਸਟ ਬੇਨਤੀ ਹਰ ਵੀਡੀਓ 'ਚ ਹੀ ਹੁੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਭਰਾ ਤੋਂ ਤੇ ਕਰੀਏ ਆਪਾਂ ਸ਼ੁਰੂ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਐਡਰੈਸ ਆਪਣਾ ਵੀਰੇ?
ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਆਪਣਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਹਨਾ?
ਇਸੇ ਤਰ੍ਹਾਂ ਹੀ ਆਪਣੇ ਹਰ ਵਕਤ ਪਸ਼ੂ ਕੋਈ 8-8 10-10 ਰਹਿੰਦੇ ਆ।
ਤੇ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਜਾਂਦੀਆਂ ਹਨਾ। ਤੇ ਨੰਬਰ ਮੇਰੇ ਵੀਰ ਦਾ?
ਨੰਬਰ ਹੈਗਾ ਵੀਰ ਜੀ 98772 80430, 98772 80430।
ਇਹਦੇ ਤੇ ਕਰੇ ਕੋਈ ਵੀ ਭੈਣ ਭਰਾ ਗੱਲਬਾਤ। ਤੇ ਆਪਾਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਵੀਡੀਓ ਵਿਖਾਈ ਸੀ ਹਨਾ?
ਪਰਸੋਂ ਵੀਡੀਓ ਪਾਈ ਸੀ ਆਪਾਂ।
ਹਾਂ, ਤੇ ਚੰਗੇ ਜਾਨਵਰ ਸੀ ਆਪਣੇ ਕੋਲੇ।
ਚੰਗੇ, ਉਦਣ ਵੀ ਛਾਂ ਦੀ ਪਾਈ ਆਪਾਂ।
ਠੀਕ ਆ।
ਤੇ ਵੀਡੀਓ ਪੈਂਦਿਆਂ ਸਾਰੀਆਂ ਸੇਲ ਹੋ ਗਈਆਂ।
ਚਲੋ ਸ਼ੁਕਰ ਆ ਦਾਤੇ ਦਾ ਹਨਾ।
ਹਾਂਜੀ।
ਤੇ ਐਂ ਹੀ ਚੱਲੀ ਜਾਵੇ ਸਾਰੇ ਭੈਣਾਂ ਭਰਾਵਾਂ ਦਾ ਹਨਾ।
ਇਦਾਂ ਹੀ ਆ, ਆਪਣੇ ਭੈਣ ਭਰਾਵਾਂ ਦੇ ਸਿਰ ਤੇ ਹੀ।
ਤੇ ਬਾਕੀ ਤੁਹਾਡਾ ਭਾਅ ਵਿਕਣਾ ਹਨਾ?
ਹਾਂਜੀ, ਉਹ ਤਾਂ ਜੇ ਹਿਸਾਬ ਦਾ ਪਸ਼ੂ ਉਸ ਹਿਸਾਬ ਦਾ ਰੇਟ ਹੋਵੇ ਤੇ ਫੇਰ ਹੀ।
ਉਸ ਭਾਅ, ਹਾਂ, ਤੇ ਫੇਰ ਹੀ ਵਿਕਣੀਆਂ ਹਨਾ। ਤੇ ਗੁਰਵੰਤ ਵੀਰੇ, ਆਹ ਝੋਟੀ ਸੂਆ ਕਿਹੜਾ ਸੂਗੀ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ ਇਹਦੇ ਮਾਲਕਾਂ ਨੇ ਦੱਸਤੀ ਹਨਾ।
ਹਾਂਜੀ ਹਾਂਜੀ
ਤੇ ਪਹਿਲੇ ਸੂਏ ਨਿੱਕੀ ਸਵਾਤੀ ਕਿਤੇ ਹਨਾ।
ਹਾਂਜੀ, ਬਹੁਤ ਕੋਲੀ ਸੂਪੀ ਜਾਂਦੀ
ਹਾਂ, ਤੇ ਦਿਨ ਕਿੰਨੇ ਲੈ ਜੂ ਸ਼ਾਹ?
ਦਿਨ ਕੋਈ ਅਜੇ ਇੱਕ ਹਫ਼ਤਾ ਦੀ ਰੇਂਜ ਚ ਲੈ ਜੂਗੀ।
ਹਜੇ ਇੱਕ ਹਫਤਾ ਲੈ ਜੂ ਹਨਾ, ਫਿਰ ਬਣ ਚੰਗੀ ਜਾਊ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਬਣੂਗੀ।
ਕਿਆ ਬਾਤ ਆ ਹਨਾ। ਤੇ ਦੁੱਧ ਇਹਨੇ ਪਹਿਲਣ ਨੇ?
ਪਹਿਲਾਂ ਨਿਆਂ ਦੇ ਕੋਈ 9-10 ਕਿਲੋ ਦੁੱਧ ਚੋਇਆ।
ਠੀਕ ਆ, ਓਕੇ। ਤੇ ਹੁਣ ਇੱਕ ਹਫਤਾ ਪਿਆ ਤੇ ਥਣਾ ਥੁਣਾ ਲੋ ਭਾਰ ਲੋ ਕੇ
ਹਾਂਜੀ ਹਾਂਜੀ, ਇੱਕ ਹਫ਼ਤਾ ਜੀ ਬਾਕੀ। ਹਾਂਜੀ, ਥਣਾਂ ਦੀ ਆਪਣੀ ਪਿੱਛੇ ਦੀ ਆਈਟਮ ਤੇ ਗਰੰਟੀ।
ਥਣ ਅਗਲਾ ਆਪਦੇ ਯਾਰ ਟਿੱਪ ਕੇ ਲੈ ਜੀ ਹਨਾ,
ਹਾਂ, ਥਾਣ ਜਿਹੜੇ ਵੀਰ ਭਰਾ ਨੇ ਉਹਨਾਂ ਆਪਦੇ ਚੈੱਕ ਕਰ ਲੈਣੇ।
ਚੈੱਕ ਕਰ ਲੈਣੇ ਆ।
ਹਾਂਜੀ
ਤੋਰ ਇਹਦੀ ਕਰਾਈਏ ਚੈੱਕ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਝੋਟੀ ਆ। ਸਟਾਰਟਿੰਗ 'ਚ ਤੁਹਾਨੂੰ ਇਹ ਤੋਂ ਸ਼ੁਰੂ ਕਰਤੀ ਆ। ਤੇ ਪਹਿਲਣ ਨੇ 9-10 ਕਿਲੋ ਜਿਹੜਾ ਦੁੱਧ ਇਹਨੇ, ਇੱਧਰ ਨੂੰ ਹੀ ਲੈ ਚੱਲ ਕੋਈ ਨਹੀਂ। ਤੇ ਵੇਖਿਓ, ਤੇ ਭਾਅ ਇਹਨਾਂ ਕੋਲੇ ਸਾਰੇ ਹੀ ਹੁੰਦੇ ਆ ਸੱਜਣੋ, ਕਿ ਜਿੱਦਾਂ ਦਾ ਵੀ ਕੋਈ ਗਾਹਕ ਪਸ਼ੂ ਮੰਗਦਾ ਤਾਂ ਉਹੋ ਜਿਹਾ ਹੀ ਰੇਟ ਹੁੰਦਾ। ਵੇਖੋ ਕਿੰਨੀ ਸਾਫ ਸੁਥਰੀ ਆ ਥੱਲਿਓਂ। ਤੇ ਬਾਕੀ ਮੰਨ ਲਓ ਵੀ ਹਜੇ ਟਾਈਮ ਇਹਨੇ ਲੈਣਾ ਜਿਹੜਾ 5-7 ਦਿਨ, ਤੇ ਸੋਹਣੀ ਬਣ ਜੂਗੀ। ਤੇ 10 ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਖੁੱਲਾ ਦੇਈ ਜਾਣਾ। 10 ਕਿਲੋ ਦਾ ਗੁਰਵੰਤ ਵੀਰੇ ਦੇਈ ਜਾਣਾ ਨੇ, ਚਵਾ ਦੂਗੀ ਹਨਾ।
ਹਾਂਜੀ, 10 ਕਿਲੋ ਸੰਧੂ ਚਵਾ ਦੂਗੀ। ਹਾਂਜੀ, ਚੰਗੀ ਖੁੱਲੀ ਬਣ ਕੇ ਤਿਆਰ ਹੋ ਗਿਆ ਜੇ, ਸੂ ਵੀ ਅਜੇ ਸੂੰਦੀ।
ਵੇਖੋ ਸੱਜਣੋ, ਹਾਂ ਤਿਆਰੀ ਚੰਗੀ ਕਰੂਗੀ।
ਹਾਂਜੀ,
ਇਹਦਾ ਰੇਟ ਫਿਰ ਸ਼ਾਹ ਜੀ
ਰੇਟ ਸ਼ਾਹ ਜੀ ਇਹਦਾ ਮੁੱਲ ਕਰਨ ਨੂੰ ਭਾਵੇਂ 75 ਕਰ ਲਈਏ, 72 ਕਰ ਲਈਏ, ਇਹ 70,000 ਦੀ ਦੇਣੀ।
70,000 ਦੀ।
ਹਾਂਜੀ,
ਤੇ ਬਾਕੀ ਮਾੜਾ ਮੋਟਾ ਪਿਆਰ ਮੁਹੱਬਤ ਹੋ ਜੂ ਹਨਾ।
ਆਹੋ ਚੋਂ ਕੋਈ ਮੌਕੇ ਤੇ ਹੋ ਜਾਊ ਥੋੜਾ ਬਹੁਤਾ, ਪਰ 70,000 ਦੀ ਇਹ ਆਣ ਵਾਲੇ ਰੇਟ ਦੱਸਿਆ।
ਨਹੀਂ ਓਕੇ ਆ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ।
ਬਾਕੀ ਮਾੜੀ ਤਾਂ ਨਹੀਂ, ਜਿਹੜਾ ਲੈ ਜੂਗਾ ਵਧੀਆ ਨਵੀਂ ਝੋਟੀ ਆ, ਫੱਬ ਜਾਣੀ ਆ ਹਨਾ।
ਹਾਂਜੀ,
ਸੂ ਕੇ ਨੇ ਬੜੀ।
ਪਹਿਲਣਾ 'ਚ ਵੀ ਚੱਲਦੀ ਆ, ਜੇ ਸੂਆ ਦੂਜਾ ਸੂਣਾ ਨੀ।
ਹਾਂ ਨਹੀਂ ਆਪਾਂ ਕਿਉਂ ਕਹਿਣਾ ਕਰਮ ਵਾਲੀ ਨੂੰ ਹਨਾ।
ਕਹਿਣ ਨੂੰ ਭਾਵੇਂ ਪਹਿਲਣ ਕਹਿ ਦਈਏ।
ਠੀਕ ਆ। ਤੇ ਆਹ ਕਦੋਂ ਸੂਪੀ?
ਇਹ ਰਾਤ ਦੀ ਸੂਈ ਹੈ।
ਰਾਤ ਦੀ ਸੂਈ ਆ।
ਹਾਂਜੀ, ਨਹੀਂ ਕੱਟਾ।
ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ? ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ।
ਲਓ ਵੀ ਸੱਜਣੋ, ਦੂਜਾ ਹੀ ਇਹ ਸੂਈ ਆ। ਤੇ ਪਰ ਤੁਸੀਂ ਜਦੋਂ ਤੁਹਾਨੂੰ ਇਹਦੇ ਥਣ ਲੇਵੇ ਦੀ ਕੁਆਲਿਟੀ ਵਿਖਾਈ ਨਾ, ਇਹ ਆਈ ਵੀ ਅੱਜ ਹੀ ਆ ਹਨਾ।
ਇਹ ਅੱਜ ਹੁਣੇ ਲੱਥੀ ਹੈ ਜੀ।
ਤੇ ਮੰਨ ਲਾ ਵੀ ਇਹਦੀ ਚਵਾਈ ਚੂਈ ਵੀ ਜਿਵੇਂ ਵੀਰ ਕਹਿੰਦਾ 2 ਵਾਰੀ ਹੋ ਗਈ।
ਹਾਂਜੀ, ਦੋ ਵਾਰੀ ਇੱਕ ਉਹਨਾਂ ਸਵੇਰੇ ਚੋਈ ਆ, ਇੱਕ ਫੇਰ ਦੁਪਹਿਰੇ ਆਪਾਂ ਚੋਈ ਆਵੇ, ਅਜੇ ਤਾਂ ਟੈਂਪੂ ਬਾਹਰ ਖਲੋਤਾ ਜਿੱਥੇ ਆਈ।
ਹਾਂ, ਟੈਂਪੂ ਹਜੇ ਹਾਂ ਪੈੜੇ ਤੇ ਹੀ ਖੜਾ ਹਨਾ।
ਹਾਂਜੀ
ਤੇ ਬੱਚਾ ਕੱਟਾ ਆ ਗਿਆ। ਚੋਣ ਚਾਣ ਤਾਂ ਬੜੀ ਆਂਦੇ ਖਰੀ,
ਹਾਂਜੀ, ਕੱਟਾ। ਹਾਂਜੀ, ਚੋਣ ਚਾਣ ਬਹੁਤ ਚੰਗੀ।
ਬੱਚਾ ਲਾਲ ਗਏ ਨਹੀਂ।
ਡਰ ਗਈ
ਹਾਂ ਥੋੜਾ ਜਿਹਾ ਹੈ ਨਾ, ਇੱਕ ਉਤਰੀ ਆ ਇੱਕ ਡਰੀ ਹੋਈ ਆ। ਤੇ ਬਾਕੀ ਸੱਜਣੋ ਬੇਫਿਕਰ ਹੋ ਜਾਓ, ਬੱਚੇ ਬੁੱਚੇ ਤੇ ਪੂਰੀ ਸਹਿਮਤ ਆ, ਕੋਈ ਐ ਨਹੀਂ ਗੱਲ, ਕਿਉਂਕਿ ਇਹ ਵੀ ਪੈਸੇ ਲਾ ਕੇ ਲੈ ਕੇ ਆਂਦੀ ਆ।
ਆ ਵੇ।
ਤੇ ਆਹ ਵੇਖੋ, ਮੈਂ ਜਿਵੇਂ ਥਣ ਵੇਖ ਕੇ ਤੁਹਾਨੂੰ ਦੱਸਿਆ ਸੀ ਨਾ, ਕਿਆ ਬਾਤ ਆ, ਚਵਾਈ ਕਰਮ ਵਾਲੀ ਨੂੰ ਨਾ ਜਿਉਂਦੀ ਰਵੇ। ਕਿਹੜੇ ਘਰ ਦਾ?
ਸਾਰੀ ਚੋਈ ਕੇ ਹੀ ਖਾਣਾ।
ਹਾਂ, ਵਾਕਿਆ ਹੀ ਵਾਕਿਆ ਹੀ, ਕੋਈ ਸ਼ੱਕ ਨਹੀਂ ਯਾਰ। ਤੇ ਇਹਨੇ ਗੁਰਵੰਤ ਦੁੱਧ ਪਹਿਲੇ ਸੂਏ ਦਾ?
ਇਹਨੇ ਕੋਈ ਪਹਿਲੇ ਸੂਏ 11-12 ਕਿਲੋ ਦੁੱਧ ਚਵਾਇਆ।
ਯਾਰ ਦਿੱਤਾ ਹੋਊਗਾ, ਐਤਕੀ ਵੀ ਕੱਟੀ ਚੰਗਾ ਦੁੱਧ ਪਾਊਗੀ, ਹਨਾ?
ਯਾਰ
ਗਿੱਲੇ ਨਾੜੂਏ ਤੇ ਜਾਤ ਕੁਆਲਿਟੀ ਬੜੀ ਆ ਝੋਟੀ ਦੇ।
ਬਹੁਤ ਚੰਗੀ ਹੈ, ਇਹਨੇ ਕੀ ਸੇਵਾ ਆੜੋ ਵਿਚਾਰੀ ਨਾਰਮਲ ਤੋਂ ਆਈ।
ਨਾਰਮਲ ਤੋਂ ਆਈ, ਇੱਕ ਐ ਵੀ ਸੂਈ ਆ।
ਹਾਂਜੀ।
ਤੇ ਜਾਪੇ ਚ ਆ, ਹਨਾ?
ਹਾਂਜੀ।
ਤੇ ਹਜੇ ਰਾਸ਼ਨ ਪਾਣੀ ਨਹੀਂ ਇਹਨੇ ਚੱਕਿਆ ਸੱਜਣੋ। ਝੋਟੀ ਬਹੁਤ ਚੰਗੀ, ਕੱਦ ਕਾਠ ਪੂਰਾ ਵੱਡਾ, ਲੇਵੇ ਭਾਂਡੇ ਦੀ ਬੜੀ ਸੁਥਰੀ ਆ। ਵੇਖੋ, ਲਾਲੀ ਵਾਲਾ ਲੇਵਾ ਲੱਗਾ ਤੇ ਹਜੇ ਨਾ ਤਹਿ ਮਾਰੀ ਆ। ਪੁੜੇ ਵੀ ਤੁਸੀਂ ਚੈੱਕ ਕਰ ਲਓ, ਇਹ ਹਜੇ ਇਹਨੇ ਪੁੜੇ ਵੀ ਨਹੀਂ ਚੱਕੇ। ਤੇ ਇਹਦੀ ਤੋਰ ਕਰਾ ਦਈਏ ਚੈੱਕ ਜੇ ਨਾ ਡਰੇ। ਵੇਖਿਓ ਸੱਜਣੋ, ਥੋੜੀ ਜੀ ਨਾ ਕੈਮਰੇ ਤੋਂ ਡਰਦੀ ਆ ਤੇ ਇੱਕ ਕਿਉਂਕਿ ਉਪਰੇ ਥਾਂ ਹਜੇ ਉਤਰੀ ਆ ਹੁਣੇ। ਹਾਂ,
ਇਹਦਾ ਚਵਾਈ ਹੋਈ ਵਾਲਾ ਹਿਸਾਬ ਨਾਲ ਸਾਰੀ ਹੁਣ ਖਾਲੀ ਹੈ।
ਵੀ ਸਾਰੀ ਵਿਹਲੀ ਆ ਜਮਾਂ। ਵਾਕਿਆ ਹੀ। ਤੇ ਕੱਦ ਕਾਠ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਪੂਰਾ ਚੰਗਾ ਕੱਦ ਕਾਠ ਆ। ਤੇ ਜੇ ਕੋਈ ਸੱਜਣ ਚੰਗਾ ਸਾਂਭਣ ਵਾਲਾ ਹੋਇਆ ਨਾ, ਤੇ ਇਹ ਝੋਟੀ ਤੋਂ ਤੁਸੀਂ ਦੁੱਧ ਜਿੰਨਾ ਮਰਜ਼ੀ ਚੋ ਲਿਆ ਜੇ, ਕੋਈ ਐਂ ਦੀ ਨਹੀਂ ਗੱਲ ਹੈਗੀ। ਦੁੱਧ ਪੂਰਾ ਚੰਗਾ ਦੇਊਗੀ ਕਿਉਂਕਿ ਬਰੀਕ ਚਮੜੀ ਦੀ ਤੇ ਚੰਗੀ ਕੁਆਲਿਟੀ ਬਾਜ, ਰੰਗ ਬਾਜ ਕਹਿ ਦਈਏ, ਉਹ ਝੋਟੀ ਆ। ਵੇਖੋ ਥਣ ਜੇ ਫੇਰ ਪਸਮੇ ਜਿੰਨੇ ਜੋਗੀ ਹਨਾ, ਬਹਿਣ ਨਹੀਂ ਬੱਚਾ ਲਾਉਣ ਨਾਲ ਉਨੀ ਆ ਗਈ ਆ। ਵਾਕਿਆ ਹੀ ਖਰੀ ਝੋਟੀ ਸੱਜਣੋ। ਇਹਦਾ ਰੇਟ ਫਿਰ ਸ਼ਾਹ ਜੀ?
ਰੇਟ ਇਹਦਾ ਸ਼ਾਹ ਜੀ ਕਰਨ ਨੂੰ ਭਾਵੇਂ 90 ਵੀ ਕਰ ਲਈਏ।
ਠੀਕ ਆ।
ਇਹ ਜਿਹੜੀ ਹਾਂ ਨਾ, ਇਹ 83,000 ਦੀ ਦੇਣੀ।
80 ਤੇ 3।
ਹਾਂਜੀ, 82 ਦੀ ਦੇ ਦਾਂਗੇ।
82,000 ਦੀ ਦੇ ਦਿਆਂਗੇ। ਜਿਹੜਾ ਵੀ ਭੈਣ ਭਰਾ ਗਿਆ ਯਾਰ ਘਰੇ ਚੋਣ ਵਾਲੇ ਨੂੰ, ਮਾੜੀ ਤਾਂ ਨਹੀਂ, ਨਵੀਂ ਝੋਟੀ ਆ।
ਬਹੁਤ ਚੰਗੀ ਝੋਟੀ।
ਕੱਦ ਕਾਠ ਹਨਾ, ਜਾਤ ਪਾਤ ਵਾਲੀ, ਓਕੇ ਰਿਪੋਰਟ ਜਮਾਂ ਹੀ ਸੱਜਣੋ।
ਵਾਲੀ।
ਤੇ ਅੱਗੇ ਆ ਗਈ ਇੱਕ ਆ ਹੋਰ ਝੋਟੀ ਸੂਈ ਸਵਾਈ। ਇਹ ਗੁਰਵੰਤ ਵੀਰੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਆ।
ਦੂਜਾ ਸੂਆ।
ਤੇ ਇਹ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹਨੂੰ ਸੂਈ ਨੂੰ ਕੋਈ ਭਾਵੇਂ 10 ਮੰਨ ਲੇ, 12 ਮੰਨ ਲੇ।
ਓਕੇ।
ਉਹਨਾਂ ਘਰ ਵਾਲਿਆਂ ਤੇ 10 ਹੀ ਆਖਿਆ ਸੀ।
ਠੀਕ ਆ।
ਕੋਈ 12 ਮੰਨ ਸਕਦਾ।
10-12 ਦਿਨਾਂ ਦੀ ਸੂਈ ਆ।
ਹਾਂਜੀ।
ਬੱਚਾ ਕੱਟਾ ਕਿ ਕੱਟੀ?
ਨਹੀਂ, ਕੱਟਾ।
ਮਗਰ ਇਹਦੇ ਕੱਟਾ।
ਹਾਂਜੀ।
ਤੇ ਦੁੱਧ ਇਹਦੇ ਕੋਲੇ ਜਿਹੜਾ ਐਨ ਭਾਂਡੇ ਚ ਆ ਜੇ?
ਦੁੱਧ ਇਹਦੇ ਥੱਲੇ 13 ਕਿਲੋ ਹੋਣਾ ਇਸ ਟਾਈਮ।
ਲੇਵੇ ਲੂਵੇ ਦੀ ਬੜੀ ਹਨਾ, ਫਿਕਸ ਆਰਡਰ ਦੀ ਝੋਟੀ ਕਹਿ ਦਈਏ, ਤੇ ਬਾਕੀ ਜਾਤ ਕੁਆਲਿਟੀ ਵਾਲੀ ਹਨਾ।
ਜੀ, ਨੀਲੀ ਦਾ ਪੱਖ ਰੱਖਦੀ।
ਨੀਲੀ ਦਾ ਪੱਖ ਰੱਖਦੀ, ਅੱਖ ਮਣਕਣੀ ਹਨਾ, ਬੱਚੇ ਚੰਗੇ ਲਾਉਂਦੀ ਆ।
ਹਾਂਜੀ।
ਇਹਦੀ ਵੀ ਤੋਰ ਕਰਾਈਏ ਚੈੱਕ ਸੱਜਣੋ, ਤੋਰ ਚੈੱਕ ਕਰ ਲਓ। ਸੂਆ ਦੂਜਾ, ਮਗਰ ਕੱਟਾ ਤੇ 13 ਕਿਲੋ ਦੁੱਧ ਤੁਸੀਂ ਚੋ ਸਕਦੇ ਆ।
ਤਿਆਰ ਜਿੱਦਾਂ ਮਰਜ਼ੀ ਕੋਈ ਆਣ ਕੇ ਆਪਦਾ ਤੋਲੇ।
ਹਾਂ, ਕਿਉਂਕਿ ਜਿਹੜਾ ਸੂਇਆ ਪਸ਼ੂ ਆ ਨਾ, ਉਹਦਾ ਜਿਹੜਾ ਮਾਲਕ ਦੁੱਧ ਦੱਸਦੇ ਉਹ ਤੁਸੀਂ ਚੋ ਸਕਦੇ ਆ। ਤੇ ਬਾਕੀ ਝੋਟੀ ਤੁਹਾਨੂੰ ਦੱਸੂਗੀ ਕਿ ਮੈਂ ਆਪ ਦੁੱਧ ਕੱਢੂੰਗੀ, ਕਿਉਂਕਿ
ਇਹ ਨਹੀਂ ਕਿ ਕੱਲਾ ਦੁੱਧ ਆ, ਕੱਦ ਕਾਠ ਪੂਰਾ।
ਕੱਦ ਕਾਠ ਵਾਲੀ ਆ ਪੂਰੀ, ਜਾਤ ਕੁਆਲਿਟੀ। ਤੇ ਬਾਕੀ ਇੰਨਾ ਦੁੱਧ ਸੱਜਣੋ ਬਹੁਤ ਹੁੰਦਾ, ਤੇ ਬਾਕੀ ਚੋਣ ਬਹੁਤ ਚੰਗਾ ਹੋਊ ਹਨਾ।
ਹਾਂਜੀ, ਜਵਾਬ।
ਬਹੁਤ ਚੰਗਾ ਲੱਗਾ।
ਹਾਂ, 100 ਦੀ 100 ਹੋਊਗੀ ਚੋਣ ਸੱਜਣੋ, ਕਿਉਂਕਿ ਇਹਦੇ ਜਿਹੜੀ ਕੁਆਲਿਟੀ ਆ ਨਾ ਥਣ ਲੇਵੇ ਦੀ, ਉਹ ਦੱਸਦੀ ਆ ਆਪਾਂ ਨੂੰ ਵੀ ਚੋਣ 100 ਦੀ 100 ਆ। ਵੇਖੋ, ਅਗਾੜੀ ਵੀ ਚੰਗੀ ਹੋਣੀ ਆ।
ਹਾਂਜੀ, ਗਾੜ ਦੀ ਬਹੁਤ ਚੰਗੀ।
ਹਨਾ?
ਹਾਂਜੀ।
ਆ ਵੇਖੋ ਸੱਜਣੋ, ਗਾੜੀ ਕਿੰਨਾ ਲੇਵਾ ਇਹਦਾ ਲੱਗਾ ਹੋਇਆ। ਤੇ ਗੁਰਵੰਤ ਵੀਰ, ਇਹਦਾ ਰੇਟ ਫਿਰ ਕੀ ਰਹੂਗਾ?
ਰੇਟ ਦੁੱਧ ਦੇ ਹਿਸਾਬ ਨਾਲ ਤੁਹਾਨੂੰ ਭਾਵੇਂ 1.10 ਕਰ ਲਈਏ।
ਠੀਕ ਆ।
ਤੇ ਜਿੱਥੇ ਦੇਣੀ ਪਰ ਆਪਾਂ ਹਾਂ ਨਾ ਜਿਹੜੀ 95,000 ਦੀ ਦੇਣੀ।
90 ਤੇ 5 95,000 ਦੀ।
ਹਾਂਜੀ, ਜਿਹਦੇ ਵਿੱਚ ਰੱਸੇ ਦੀ ਛੋਟ ਹੋਣੀ ਬਸ।
ਨਹੀਂ, ਵਾਕਈ ਕੋਈ ਸ਼ੱਕ ਨਹੀਂ ਹਨਾ।
ਹਾਂਜੀ
ਦੁੱਧ ਵੀ 13 ਕਿਲੋ ਆ ਤੇ ਮਗਰ ਬੱਚਾ ਹਨਾ, ਝੋਟੀ ਨਵਾਂ ਹਾਨ ਤੇ ਬਾਕੀ ਬੜੀ ਚਾਰੂ ਚੂਰੂ ਵੀ ਚੰਗੀ ਹਨਾ।
ਹਾਂਜੀ। ਇਹ ਨਹੀਂ ਕਿ 13 ਆਪਾਂ ਕਹਿਦਾ ਤੇ ਚਵਾ ਕੇ ਦੇਵਾਂਗੇ।
ਹਾਂ, ਵੀ ਇਹ ਨਹੀਂ ਹੈਗਾ ਵੀ ਮੂੰਹ ਵਾਲਾ ਨਹੀਂਗਾ, ਭਾਂਡੇ ਵਾਲਾ।
ਹਾਂਜੀ ਹਾਂਜੀ।
ਵੇਖੋ ਸੱਜਣੋ ਫੇਸ ਕੁਆਲਿਟੀ, 95,000 ਦੇ ਵਿੱਚ 13 ਕਿਲੋ ਦੁੱਧ। ਤੇ ਉਵੇਂ ਮੰਨ ਲਓ ਵੀ 13 ਕਿਲੋ ਵਾਲੀ ਆਪਾਂ ਲੈਂਦੇ ਤਾਂ ਪੈਸੇ ਹੋਰ ਵੀ ਜ਼ਿਆਦੇ ਲੱਗਣੇ ਸੀ। ਵੇਖਿਓ, ਪਸੰਦ ਆਊਗੀ ਬੜੀ ਸ਼ਾਨਦਾਰ ਝੋਟੀ। ਤੇ ਆ ਜਾਓ ਅੱਗੇ, ਮੇਲਾ ਲੁੱਟਣ ਵਾਲੀ ਗੱਲ, ਬੜੀ ਸ਼ਾਨਦਾਰ ਨੀਲੀ ਰਾਵੀ ਦੀ ਮੈਂਹ, ਸਾਰੇ ਕਰੈਕਟਰ ਮੰਨ ਲਓ ਕਵਰ ਕਰਦੀ ਆ ਤੇ ਲੇਵਾ ਭਾਂਡਾ ਵੀ ਆਂਦੀ ਮੈਨੂੰ ਲੱਗਾ। ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਣੀ ਹੈ ਸੰਧੂ ਸਾਹਿਬ।
ਦੂਜਾ ਸੂਗੀ।
ਹਾਂਜੀ।
ਓਕੇ, ਦਿਨ ਕਿੰਨੇ ਲੈ ਜੂ ਸ਼ਾਹ?
ਦੇਣ ਅਜੇ ਇੱਕ ਹਫ਼ਤਾ ਲੈ ਜੂਗੀ।
ਲਓ ਵੀ ਸੱਜਣੋ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊ ਹਨਾ।
ਇੱਕ ਹਫ਼ਤੇ ਤੋਂ ਵੱਧ ਵੀ ਖੜ ਸਕਦੀ ਇੱਕ ਅੱਧਾ ਦਿਨ। ਹਾਂਜੀ।
ਸੁਭਾਅ ਸੁਭੂ ਚੰਗਾ ਤੇ ਠੀਕ ਆ।
ਸੁਭਾਅ ਸੁਭੂ ਬਹੁਤ ਚੰਗਾ। ਇਹ ਵੀ ਅੱਜ ਹੀ ਆਈ ਆਪਣੇ ਕੋਲ। ਤੇ ਉਹ ਪਹਿਲਾਂ ਨਹੀਂ ਆਂਦੇ 13 ਕਿਲੋ ਦੁੱਧ ਚਵਾਇਆ ਨਹੀਂ।
ਪਹਿਲਣ ਦਾ ਦੁੱਧ, ਪਹਿਲਣ ਨੇ 13 ਕਿਲੋ ਦੁੱਧ ਚਵਾਤਾ ਕਰਮ ਵਾਲੀ ਨੇ।
ਹਾਂਜੀ।
ਤੇ ਹੁਣ ਟਿੱਪੀ ਟੁੱਪੀ ਐਨ ਓਕੇ।
ਹਾਂ, ਟਿੱਪਣ ਓਕੇ ਰਿਪੋਰਟਾਂ।
ਠੀਕ ਆ। ਤੇ ਭਾਰ ਵੱਲੀਓਂ ਵੀ 100 ਦੀ 100 ਮੈਂਹ ਹਨਾ।
ਹਾਂਜੀ।
ਵੇਖਿਓ ਸੱਜਣੋ, ਪਿੱਠ ਪੁੜਾ ਉੱਤੋਂ ਚੰਗੀ ਚੌੜੀ ਚੂੜੀ ਤੇ ਕੁਆਲਿਟੀ ਵਾਈਜ਼ ਐਨ ਜੇ ਨੀਲੀ ਦੀ।
ਪਿੱਛੇ ਪੁੱਛੇ ਦੀ ਬਹੁਤ ਚੌੜੀ ਹੈ ਸੰਧੂ ਸਾਹਿਬ।
ਹਾਂ, ਬਾਕੀ ਬਰੀਡ ਬਹੁਤ ਆ ਹਨਾ।
ਹਾਂਜੀ।
ਧੋਰੇ ਦੀ ਵੀ ਕਰਾਈਏ ਸ਼ਾਹ ਚੈੱਕ ਆਪਾਂ।
ਸਾਰੇ ਨਿਸ਼ਾਨ ਹੈਗੇ ਧੁੰਨ ਦੇ ਵੇਗਾ, ਧੁੰਨ ਦੇ ਵੀ।
ਹਾਂ, ਸੂਲ 'ਚ ਵੀ ਨਿਸ਼ਾਨ ਆ, ਧੁੰਨ ਤੇ ਵੀ, ਥੱਲੇ ਠੋਡੀ ਤੇ ਵੀ।
ਹਾਂਜੀ।
ਫਿਰ ਇਹਨੂੰ ਹੁਣ ਆਪਾਂ ਪਿਓਰ ਨੀਲੀ ਦੀ ਕਹਿ ਦਈਏ, ਕਈ ਸੱਜਣ ਕਹਿ ਦਿੰਦੇ ਹੁੰਦੇ ਵੀ ਯਾਰ ਉਹ ਨੀਲੀ ਨਹੀਂ ਸੀ, ਤੁਸੀਂ ਨੀਲੀ ਕਹਿ ਤੀ, ਤੇ ਇਹ ਤਾਂ ਫਿਰ ਹੁਣ ਪਿਓਰ ਨੀਲੀ ਆ। ਵੇਖੋ ਤੁਰਦੀ ਦਾ ਗੈਸ ਲਾਓ। ਹਾਂ, ਵੇਲ ਕੱਦ, ਹਾਂ ਘੁਮਾ ਲਾ ਮਾੜੀ ਜੀ।
ਠੰਡੀ ਧੀਰੀ ਵੇਖੋ ਬਹੁਤ ਹੈ।
ਆਹ ਵੇਖੋ ਇੱਥੋਂ ਇਹਦਾ ਲੇਵਾ ਭਾਂਡਾ ਤੇ ਮੂੰਹ ਦੀ ਬੜੀ ਪੋਲੀ, ਇਹ ਵੀ ਚੈੱਕ ਕਰ ਲਓ।
ਆ
ਜਿਹੜੀ ਮਰਜ਼ੀ ਚੀਜ਼ ਕਹਿੰਦਾ ਦੇ ਦਈਏ ਤੇ ਕੋਈ ਚੱਕਰ ਹੀ ਨਹੀਂ। ਵੇਖੋ ਤੇ ਬਣੂ ਬਹੁਤ ਚੰਗੀ ਹਜੇ।
ਅਜੇ ਬਹੁਤ ਚੰਗੀ ਬਣੂਗੀ ਮੈਂਹ।
ਹਾਂ, ਸ਼ਹਿਦ ਹੀ ਆਇਆ ਹੋਣਾ ਹਜੇ ਵਾਕਿਆ ਹੀ, ਕਿਉਂਕਿ ਸੱਜਣੋ ਹਜੇ ਮੈਂਹ ਨੇ ਬਣਨਾ ਸਟਾਰਟ ਕੀਤਾ ਤੇ ਲੇਵੇ ਦੇ ਨਾ ਜਿਵੇਂ ਕਹਿ ਦਈਏ ਵੀ ਤਹਿਆਂ ਤੋੜ ਵਾਲਾ ਕੰਮ ਹੀ ਕਰ ਜਾਣਾ।
ਹਾਂਜੀ, ਸ਼ਾਇਦ।
ਬਹੁਤ ਸੋਹਣਾ ਲੇਵਾ ਤਿਆਰ ਕਰੂਗੀ ਝੋਟੀ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ, ਨਾ ਕਿਸੇ ਕੱਦ ਕਾਠ ਤੋਂ ਕਿਸੇ ਗੱਲੋਂ ਨਹੀਂ ਘੁੱਸੀ।
ਹਾਂ, ਇੱਕ ਵੀ ਹੱਥ ਧਰਾ ਨਹੀਂ ਹਨਾ। ਹਾਂ, ਇੱਕ ਵੀ ਹੱਥ ਧਰਾ ਨਹੀਂ ਹੈਗਾ, ਐ ਨਹੀਂ ਗੱਲ ਹੈਗੀ।
ਹਾਂਜੀ।
ਵੇਖੋ ਸੱਜਣੋ, ਜਿਵੇਂ ਗਾਵਾਂ ਦਾ ਫਿਕਸ ਆਰਡਰ ਆ ਨਾ, ਉਹ ਚੀਜ਼ ਆ। ਤੇ ਚਵਾਈ ਵਾਲਾ ਥਣ ਲੱਗਿਆ ਹੋਇਆ ਆਹ ਵੇਖੋ।
ਕੋਈ ਭਲ ਭੁੱਲ ਨਹੀਂ ਕਰਮਾ ਇਹਨੂੰ ਨਿੱਗਰ ਲੇਵੇ ਚ।
ਹਾਂ, ਠੋਸ ਜਮਾਂ।
ਹਾਂਜੀ
ਤੇ ਬਾਕੀ ਸਾਂਭੀ ਵੀ ਚੰਗੀ ਕਿਸੇ ਸੱਜਣ ਨੇ।
ਹਾਂਜੀ, ਸਮੀ ਬਹੁਤ ਹੈ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਤੁਸੀਂ ਦੱਸ ਦਿਓ ਕਿੰਨਾ ਕਰੀਏ।
ਨਹੀਂ, ਮੁੜ ਕੇ ਪਤਾ ਕੀ ਹੁਣ ਇਹ ਨਾ ਆਪਾਂ ਨੇ ਭੈਣ ਭਰਾ ਕਹਿਣ, ਵੈਸੇ ਰੇਟ ਤਾਂ ਤੁਹਾਡੇ ਉਹੀ ਹੁੰਦੇ ਆ ਵੀ ਜਿਹੜੇ ਦੇ ਦੇਣੇ ਆ ਹਨਾ।
ਹਾਂਜੀ ਹਾਂਜੀ, ਰੇਟ ਤਾਂ ਉਹਨੇ ਹੀ ਕਰਨੇ ਜਿਹੜੇ ਆਪਾਂ ਦੇ ਦੇਣੇ।
ਹਾਂ ਵੀ ਐ ਨਹੀਂ ਹੈਗਾ ਜੇ ਇਹਦੀ ਸਿਫਤ ਕਰਤੀ ਤਾਂ ਰੇਟ ਵਧਾ ਦਾਂਗੇ ਹਨਾ।
ਹਾਂਜੀ,
ਮਾੜਾ ਜਿਹਾ ਮਾਰ ਦਈਏ ਤੁੱਕਾ ਵੀ ਇੱਥੇ ਜੇ ਦੇ ਦਈਏ।
ਰੇਟ ਤਾਂ ਕਰਨ ਨੂੰ ਭਾਵੇਂ ਇਹਦਾ ਸਵਾ ਕੀਤੀ ਜਾਈਏ, ਇੱਕ ਵੀਹ ਕੀਤੀ ਜਾਈਏ, ਇਹ 1.15 ਦੀ ਦੇਣੀ ਆ ਨਾ।
1,15,000 ਦੀ ਦੇਣੀ ਹਾਂ ਨਾ।
ਹਾਂਜੀ,
ਓਕੇ ਰਿਪੋਰਟ ਆ ਹਨਾ। ਚੰਗੀ ਆ, ਮਾੜੀ ਤਾਂ ਨਹੀਂ ਕਿਸੇ ਸੱਜਣ ਨੂੰ।
ਝੋਟੀ ਬਹੁਤ ਚੰਗੀ ਹੈ।
ਹਾਂ ਨਹੀਂ ਕੋਈ ਸ਼ੱਕ ਨਹੀਂ, ਚੰਗੀ ਆ, ਬਣ ਬਹੁਤ ਜਾਣੀ ਆ। ਤੁਹਾਨੂੰ ਮੈਂ ਫੇਰ ਚੈੱਕ ਕਰਾਉਣਾ ਆਹ ਵਾਲੀ ਚੀਜ਼, ਕਿਉਂਕਿ ਗਾਂਹ ਨੂੰ ਇਹਨੇ ਲੇਵਾ ਨਾ ਐਨ ਕਰਮ ਵਾਲੀ ਨੇ ਤਿਆਰ ਕਰਨਾ ਸ਼ੁਰੂ ਕਰਤਾ ਤੇ ਭਰਨੀ ਹੋਈ ਆ ਹਜੇ ਸ਼ੁਰੂ। ਬਹੁਤ ਸ਼ਾਨਦਾਰ ਝੋਟੀ ਬਣੂਗੀ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ ਤੇ ਬਾਕੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਇੱਕ।
ਇਹ ਕੋਈ ਸੰਸਾ ਦਾ ਨਿਮਾਣ ਕੇ ਇੱਥੇ ਆਂਦਾ ਨਹੀਂ ਕਿ ਛੋਟੀ ਹੈ।
ਹਾਂ ਵੇਖ ਕੇ ਅਗਲਾ ਹਨਾ ਕਰੂਗਾ ਫਿੱਟ ਵੀ ਮੰਨ ਲਾ ਵੀ ਚੰਗੀ ਝੋਟੀ ਆ।
ਹਾਂਜੀ
1.15 ਹਨਾ, ਤੇ ਪਿਆਰ ਮੁਹੱਬਤ
ਹਾਂਜੀ, ਕੋਈ ਹੋ ਜਾਊਗਾ ਮੌਕੇ ਤੇ ਮਾਣ ਤਾਂ।
ਠੀਕ ਆ। ਆਹ ਝੋਟੀ ਆਪਣੀ
ਇਹ ਵੀ ਦੂਜਾ ਸੂਆ ਸੂਣੀ ਜੇ।
ਝੋਟੀ ਇਹ ਵੀ ਚੰਗੀ ਆ ਹਨਾ।
ਪੀਨੀ ਸਕੂਨੀ ਬਹੁਤ ਚੰਗੀ ਇਹਦੇ ਕੋਲ।
ਹਾਂ ਬਾਕੀ ਲੇਵਾ ਵੀ ਖੁੱਲਾ।
ਹਾਂਜੀ,
ਸੂਆ ਇਹ ਦੂਜਾ ਕਿ ਪਹਿਲਾ ਹੀ?
ਨਹੀਂ ਦੂਜਾ ਸੂਆ ਸੂਗੀ।
ਦੂਜਾ ਸੂਆ ਸੂ।
ਹਾਂਜੀ, ਮੂੰਹ ਅਜੇ ਆਵੇ ਕੰਨੀ ਵਾਲੇ ਦੰਦ ਨਹੀਂ ਇਹਨੇ ਬਰਾਬਰ ਕੀਤੇ।
ਠੀਕ ਆ, ਛਿੱਗੀ ਆ
ਹਾਂਜੀ, ਹਾਂ ਵੇ ਪਿਓਰ।
ਇਹ, ਉਹ ਵੇਖ ਲੈ ਛਿੱਗੀ ਹੈ ਨਾ, ਛਿੱਗੀ ਹੁੰਦੀ ਆ ਜੇ ਹੁਣ।
ਹਾਂਜੀ, ਹਾਂ ਅਜੇ ਛਿੱਗੀ ਹੋਣਾ ਹੈ।
ਕਿਆ ਬਾਤ ਆ, ਚੰਗੀ ਆ। ਦਿਨ ਕੱਢ ਜੂ ਹਜੇ,
ਆ ਦਿਨ ਇਹ ਇੱਕ ਹਫ਼ਤੇ ਤੋਂ ਵੱਧ ਵੀ ਖੜ ਸਕਦੀ ਇੱਕ ਅੱਧਾ ਦਿਨ ਕੋਈ ਇਹ ਵੀ।
ਹਫਤੇ ਦੇ ਵਿੱਚ ਵਿੱਚ ਸੂਪੂਗੀ ਹਨਾ।
ਹਾਂ ਹਾਂਜੀ ਹਾਂਜੀ
ਤੇ ਥਣਾ ਥੁਣਾ ਲਓ ਇਹ ਵੀ ਚੋਣ ਬੜੀ ਨਿਕਲੂ ਇਹਦੀ ਹਨਾ।
ਹਾਂਜੀ, ਚਵਾਈ ਚੂਈ ਇਹਦੀ ਬਹੁਤ ਚੰਗੀ ਨਿਕਲੂ।
ਲੇਵਾ ਵੀ ਚੰਗਾ ਬਣਾ ਜੂਗੀ ਝੋਟੀ ਤੇਰੀ। ਕੱਢੀ ਇਹਨੂੰ ਬਾਹਰ ਕੇਰਾਂ। ਸੱਜਣੋ ਤੋਰ ਕਰੋ ਚੈੱਕ, ਖੁੱਲੇ ਡੁੱਲੇ ਲੇਵੇ ਦੀ ਝੋਟੀ, ਦੂਜਾ ਸੂਆ ਤੇ ਛਿੱਗ ਦੇ ਦੰਦ ਹਜੇ ਚੱਕਦੀ ਆ, ਵੇਖਿਓ।
ਸਾਰੀਆਂ ਢਿੱਲਾ ਢੁੱਲਾ ਕੱਢ ਕੇ ਸੂਗੀ ਸੰਸਾ ਭਾਈ।
ਹਾਂ ਨਹੀਂ ਵਾਕਿਆ ਹੀ ਕੋਈ ਸ਼ੱਕ ਨਹੀਂ, ਵੇਖੋ। ਤੇ ਬਾਕੀ ਰੰਗ ਸੋਹਣੇ ਕਾਲੇ ਰੰਗ ਦੀ, ਬਰੀਕ ਚਮੜੀ ਦੀ ਤੇ ਥਣ ਚਵਾਈ ਵਾਲਾ ਵੇਖੋ ਹੈ ਨਾ। ਕਿਆ ਬਾਤ ਤੇ ਕਿਆ ਬਾਤ ਵਾਲੀ ਕੱਟੀ ਆ, ਬੜੀ ਸ਼ਾਨਦਾਰ ਆ, ਲੇਵਾ ਬੜਾ ਬਣਾਊਗੀ ਸੱਜਣੋ, ਇਹ ਵੀ ਨੋਟ ਕਰਿਓ। ਜਾਤ ਚੰਗੀ ਆ।
ਜਾਤ ਪਾਤ ਬਹੁਤ ਚੰਗੀ ਲੱਗੀ ਕੱਟੀ ਨੂੰ।
ਤੇ ਪਹਿਲੇ ਨੇ ਦੁੱਧ ਵੀ ਕਿੰਨਾ ਕੁ ਇਹਦੇ ਮਾਲਕਾਂ ਨੇ ਦੱਸਿਆ?
ਪਹਿਲਾਂ ਨੇ 12 ਕਿਲੋ ਦੁੱਧ ਸੰਸਾ ਚੋਇਆ ਨੇ।
ਨਹੀਂ ਚੰਗੀ ਆ, ਬਰੀਡ ਚੰਗੀ ਆ ਮੈਂਹ ਦੀ ਹਨਾ।
ਹਾਂਜੀ,
ਲੈ ਚੱਲ ਸਾਹਿਬ। ਤੇ ਬਾਕੀ ਸੁਭਾਅ ਵੀ ਚੰਗਾ ਵੇਖੋ। ਆਪਣੀ ਆਪਣੀ ਜਗ੍ਹਾ ਤੇ ਸੱਜਣੋ ਸਾਰੀਆਂ ਹੀ ਇਹ ਕਰਮ ਵਾਲੀਆਂ ਸੋਨਾ, ਕਿਉਂਕਿ ਹਰ ਦੇ ਵਿੱਚ ਹਰ ਗੁਣ ਨਹੀਂ ਹੁੰਦਾ ਤੇ ਜਿਵੇਂ ਕਹਿੰਦੇ ਹੁੰਦੇ ਹਰ ਦਿਨ ਐਤਵਾਰ ਨਹੀਂ ਹੁੰਦਾ। ਤੇ ਆਹ ਵੇਖੋ ਆਹ ਜਿਹੜੀਆਂ ਚੀਜ਼ਾਂ ਨੇ ਇਹਨੇ ਕਰਮ ਵਾਲੀ ਨੇ ਐਨ ਭਰ ਕੇ ਸੂਣਾ। ਆਹ ਵੇਖੋ, ਇੱਥੋਂ ਮੈਂ ਤੁਹਾਨੂੰ ਐਵੇਂ ਨਹੀਂ ਕਿਹਾ ਵੀ ਇਹ ਲੇਵੇ ਇਹਦੀਆਂ ਤਹਿਆਂ ਤੋੜ ਦੂਗੀ। ਮੈਂਹ ਕਰਮਾਂ ਵਾਲੀ ਬੜੀ ਸ਼ਾਨਦਾਰ ਝੋਟੀ ਲੇਵਾ ਤਿਆਰ ਕਰੂਗੀ। ਵੇਖੋ, ਤੇ ਇਹਦਾ ਰੇਟ ਸ਼ਾਹ ਜੀ?
ਰੇਟ ਸੰਧੂ ਸਾਹਿਬ ਇਹਦਾ ਵੀ ਕਰਨ ਨੂੰ ਭਾਵੇਂ 90 ਕਰ ਲਈਏ, ਜਿੱਥੇ ਦੇਣੀ 85,000 ਦੀ ਦੇ ਦਾਂਗੇ।
ਹਾਂਜੀ, 85,000 ਦੀ।
ਹਾਂਜੀ
ਹੁਣ ਤਾਂ ਖਰੀਦ ਸਕਦਾ ਸੌਖੀ।
ਹਾਂਜੀ।
ਸੁਣ ਕੇ ਸੰਧੂ ਸਾਹਿਬ ਵੋਟ ਵੀ ਆਖਣਗੇ ਅਸੀਂ ਇੱਕ ਦਾਮ ਮੰਗੇ ਤੇ ਨਾ ਜਾ ਕੇ 85 ਆ
ਰੇਟ ਸੁਣ ਕੇ ਜਿੱਥੋਂ ਲਿਆਂਦੀ ਨਾ ਆਪਾਂ, ਉਹ ਵੀ ਆਖੂਗਾ ਕਿ ਬਿਲਕੁਲ ਜਾਇਜ਼ ਕੀਤਾ।
ਹਾਂ,
ਸਾਰੇ ਮਾਲ ਦੇ ਵਿੱਚ।
ਹਾਂਜੀ ਹਾਂਜੀ
ਵਾਕਿਆ ਹੀ ਹਨਾ, 85 ਦੀ ਤਾਂ ਯਾਰ ਸੌਖੀ ਲੈ ਲੂ ਅਗਲਾ ਹਨਾ, ਕੋਈ ਕਿਸੇ ਨੂੰ ਐ ਨਹੀਂ ਲੱਗੂਗਾ ਵੀ ਯਾਰ ਮਹਿੰਗੀ ਆ।
ਹਾਂਜੀ।
ਇਹ ਜੇ ਕਿਤੇ ਬਣ ਗਈ ਤੇ ਲੱਖੋਂ ਟੱਪ ਸਕਦੀ ਜੋ।
ਵਾਕਿਆ ਯਾਰ ਨਹੀਂ, ਭਰਨਾ ਹੀ ਐ ਇਹਨੇ ਵੀਰੇ, ਭਰਨਾ ਹੀ ਭਰਨਾ, ਲੇਵਾ ਲਾਲੀ ਵਾਲਾ ਇਹਦਾ।
ਕਈ ਕੁਝ ਕਰ ਸਕਦੀ ਹੈ ਜੀ,
ਕਰ ਸਕਦੀ ਹੈ ਕਰਮਾਂ ਵਾਲੀ ਵਾਕਿਆ ਹੀ। ਤੇ ਆਹ ਮੈਂਹ ਦਾ ਕੀ ਲੇਖਾ ਜੋਖਾ ਹਨਾ, ਜਾ ਜਾ ਜੱਡੀਆਂ ਨਹੀਂ, ਵਾਕਿਆ ਹੀ ਕਿਆ ਬਾਤ ਆ।
ਇਹ ਜਹਾਜ਼ ਹੀ ਆ ਗਿਆ ਵੀ। ਹਾਂਜੀ ਹਾਂਜੀ। ਇਹ ਹਾਥੀ ਹਾਥੀ ਜਾਣ ਵਾਲੀ ਗੱਲ ਹੋਣੀ।
ਹਾਂ, ਇਹ ਸੂਆ ਕਿਹੜਾ ਸੂਗੀ ਪਹਿਲਾਂ ਐਂ ਦੱਸੀਏ ਆਪਣੇ ਭੈਣਾਂ ਭਰਾਵਾਂ ਨੂੰ।
ਉਹ ਸਾਹਮਣੇ ਆ, ਭਾਵੇਂ ਕੋਈ ਤੀਜਾ ਮੰਨ ਲੇ, ਭਾਵੇਂ ਚੌਥਾ ਮੰਨ ਲੇ।
ਠੀਕ ਆ, ਆਪਦਾ ਗੈਸ ਆਪੇ ਲਾ ਲੇ।
ਹਾਂਜੀ ਹਾਂਜੀ
ਤੇ ਦੁੱਧ ਇਹਦੇ ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ ਹੋਊਗਾ?
ਹਾਂਜੀ।
ਦੁੱਧ ਦਾ ਇਹਦਾ
ਦੁੱਧ ਦਾ ਇਹਦਾ ਰਿਕਾਰਡ ਬਹੁਤ ਚੰਗਾ ਦੱਸਿਆ, ਦੁੱਧ ਆਂਦੇ 15 ਕਿਲੋ ਦੁੱਧ ਦਿੰਦੀ।
ਦੇ ਵੀ ਦਿੱਤਾ ਹੋਊਗਾ ਇਹਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਜੇ ਐਡੀ ਮੈਂਹ ਨੇ ਇੰਨਾ ਦੁੱਧ ਨਾ ਦਿੱਤਾ ਤੇ ਫੇਰ ਇਹਦੇ ਵਾਸਤੇ ਵੀ ਮਾੜੀ ਗੱਲ। ਦਿਨ ਕਿੰਨੇ ਲੈ ਜੂ? ਹਜੇ 10 ਦਿਨ ਲੈ ਜੂ ਆਰਾਮ ਨਾਲ, ਬਣੂ ਬੜੀ
ਦੇਣ ਅਜੇ 10 ਦਿਨ ਕੱਢ ਜੇਗੀ। ਹਾਂਜੀ, ਬਹੁਤ ਚੰਗੀ ਬਣ ਕੇ ਤਿਆਰ ਹੋ ਕੇ ਸੂਗੀ।
ਤੇ ਚਾਰੂ
ਚਾਰੂ ਤੋਂ ਬਾਰੀ ਜਦੀ ਕੋਈ ਆਉਣਾ ਬੰਨਾ ਨਹੀਂ ਤਾਂ ਚਾਰੂ ਵਾਲਾ ਤਾਂ।
ਹਨਾ, ਵਿਚਾਰੀ ਨੱਪੀ ਤੁਰੀ ਆਉਂਦੀ ਰੁੱਖੇ ਮਿੱਸੇ।
ਹਾਂਜੀ,
ਰਾਤ ਦੀਆਂ ਖੁਰਲੀਆਂ ਵੇਲੀਆਂ ਕਰਦੀਆਂ।
ਵਾਕਿਆ ਹੀ ਮੈਂ ਇਹ ਬੰਦੇ ਨੇ ਨਾ ਸਾਂਭੀ ਘੱਟ ਆ, ਕਿਤੇ ਸਾਂਭੀ ਹੁੰਦੀ ਨਾ ਤੇ ਮੈਂ ਹੀ ਸੀ ਹਨਾ।
ਚਾਰੂ ਦਾ ਵੇ ਅੱਗੇ ਖੁੱਲੀ ਤੋਂ ਹਿਸਾਬ ਲਾ ਲਓ। ਹਾਂਜੀ
ਕੱਢੀ ਬਾਹਰ ਮੇਰਾ ਭਰਾ। ਸੱਜਣੋ, ਬਰੀਕ ਚਮੜੀ ਦੀ ਤੇ ਚੰਗੇ ਦੁੱਧ ਵਾਲੀ ਜੇ ਮੈਂਹ ਲੱਭਦੇ ਸੀ ਤਾਂ ਇਹ ਮੈਂਹ ਤੇ ਵੀ ਜ਼ਰੂਰ ਆਪਦੀਆਂ ਨਜ਼ਰਾਂ ਘੁਮਾਇਓ, ਕਿਉਂਕਿ ਪੂਰੀ ਚੰਗੀ ਮੈਂਹ ਦੁੱਧ ਵਾਲੀ ਆ। ਕਿਉਂਕਿ ਧੌਣ ਵੇਖੋ ਕਿੱਡੀ ਪਤਲੀ ਤੇ ਲੰਮੀ ਧੌਣ, ਤੇ ਬਾਕੀ ਚਾਰੂ ਬਾਈ ਹਰੀ ਕਹਿੰਦੇ ਵੀ ਕਰਮਾਂ ਵਾਲੀ ਬਹੁਤ ਜ਼ਿਆਦੀ ਆ। ਜਿਵੇਂ ਹੁਣ ਐਨ ਵੇਖ ਲਓ, ਐਨ ਤਣੀ ਫਿਰਦੀ ਆ ਤੇ ਹਜੇ ਸੂਣ ਵਾਲੀ ਆ। ਤੇ ਚੰਗੀ ਸਾਂਭਿਓ ਤੇ ਚੰਗਾ ਦੁੱਧ ਮੈਂਹ ਪਾ ਜੂਗੀ, ਕੋਈ ਸ਼ੱਕ ਨਹੀਂ। ਵਿਰਲਾਂ ਟਿੱਪਣ ਟੁੱਪਣ, ਟਿੱਪਣ ਤਾਂ ਗੁਰਵੰਤ ਵੀਰੇ ਓਕੇ ਆ ਨਾ?
ਹਾਂਜੀ, ਟਿੱਪਣ ਟੁੱਪਣ ਬਹੁਤ ਚੰਗੀ।
ਠੀਕ ਆ। ਤੇ ਬਾਕੀ ਦਾ ਹਜੇ ਇਹਨੂੰ ਕੋਈ ਵਾਈ ਧਾਈ ਨਹੀਂ ਵੀ ਮੈਂ ਸੂਣਾ ਹਨਾ।
ਹਾਂਜੀ, ਨਹੀਂ ਅਜੇ ਨਹੀਂ ਸਭ ਕੋਈ 8 ਤੋਂ ਬਾਹਰ ਹੀ ਜਾਊਗੀ, 8 ਦਿਨਾਂ ਤੋਂ।
ਹਾਂ, ਜਾਊਗੀ ਵਾਕਿਆ ਹੀ। ਆ ਵੇਖੋ ਸੱਜਣੋ, ਇਹਦੇ ਅਡਰ ਦੀ ਕੁਆਲਿਟੀ ਕਿੱਡੀ ਟੌਪ ਦੀ ਲੱਗੀ ਹੋਈ ਆ। ਮੈਂਹ ਨੂੰ ਰੂਹ ਖੁਸ਼ ਕਰੂਗੀ ਜਿੱਦਣ ਸੂਈ, ਜਦੋਂ ਤੁਸੀਂ ਦੁੱਧ ਚੋਇਆ ਕਰਮਾਂ ਵਾਲੀ ਦਾ, ਬੜਾ ਚੰਗਾ ਦੁੱਧ ਮੈਂਹ ਪਾਊਗੀ। ਇਹ ਕਿੰਨੇ ਦੀ ਦੇਵਾਂਗੇ ਸ਼ਾਹ?
ਇਹ ਵੀ ਸੰਧੂ ਸਾਹਿਬ ਜਿਹੜੀ ਹਾਂ ਨਾ 85,000 ਦੀ।
85,000 ਦੀ। ਹਾਂ ਨਾ, ਓਕੇ।
ਹਾਂਜੀ
ਵੀ ਐ ਨਹੀਂ ਹੈਗਾ ਵੀ ਜੇ ਮੈਂਹ ਚੰਗੀ ਆ ਤੇ ਆਪਾਂ ਰੇਟ ਵਧਾ ਦੇਣਾ ਹਨਾ, ਜੇ ਜਾਇਜ਼ ਮਿਲੀ ਤਾਂ ਜਾਇਜ਼ ਹੀ ਦੇ ਦੇਣੀ ਆ,
ਹਾਂਜੀ। 15 ਕਿਲੋ ਵਾਲੀ 85,000।
ਕੋਈ ਸ਼ੱਕ ਨਹੀਂ ਹਨਾ। ਵੱਡੀ ਮੈਂਹ।
ਹਾਂਜੀ,
ਲਓ ਵੀ ਸੱਜਣੋ, ਬੜੀ ਚੰਗੀ ਮੈਂਹ ਤੁਹਾਨੂੰ ਨਾ ਆ ਕੇ ਵੇਖੀ ਤੇ ਪਸੰਦ ਆਊ। ਤੇ ਬਾਕੀ ਆਹ ਝੋਟੀ ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਇਹ ਝੋਟੀ ਦਾ ਵੀ ਮੁੱਲ ਉਹੀ ਆ। ਤੇ ਆਹ ਵੇਖੋ, ਇਹਦੇ ਹਜੇ ਭਲਾ ਭਲਾ ਚਾਹੁੰਦੀ, ਬੜੀ ਸ਼ਾਨਦਾਰ ਬਣੂਗੀ।
ਸੇਮ ਹੀ ਮੁੱਲ ਇੱਕ ਹੀ ਦੋਵਾਂ ਦੀ।
ਹਾਂ, ਸੇਮ ਹੀ, ਜਿਹੜੀ ਮਰਜ਼ੀ ਖਰੀਦ ਲੇ ਅਗਲਾ ਹਨਾ, ਪਰ ਮੱਝ ਨੂੰ ਪੈਣਗੇ ਪਹਿਲਾਂ।
ਉਹ ਅਗਲੇ ਦੀ ਖੁਆਇਸ਼ ਹੈ ਜਿਹੜੀ ਮਰਜ਼ੀ ਲੈ ਲਈ।
ਹਾਂ, ਜੇ ਕੋਈ ਝੋਟੀ ਭਾਲਦਾ ਝੋਟੀ ਲੈ ਲੇ, ਤੇ ਜੇ ਕੋਈ ਮੱਝ ਭਾਲਦਾ ਸੀ ਤੇ ਮੱਝ ਲੈ ਲੇ।
ਹਾਂਜੀ।
ਤੇ ਫਿਰ ਆਹ ਤਾਂ ਆ ਗਏ, ਜਿਵੇਂ ਕਹਿ ਦਈਏ ਮਾੜੀਆਂ ਮਾੜੀਆਂ ਹਿਲਾ ਦਈਏ, ਫੇਰ ਗੁਰਵੰਤ ਵੀਰੇ ਕਰਾ ਦਈਏ ਚੈੱਕ, ਕੋਈ ਭੈਣ ਭਰਾ ਐਂ ਜੇ ਨਾ ਕਵੇ ਯਾਰ ਆਹ ਚੀਜ਼ ਨਹੀਂ ਵਿਖਾਈ ਇਹਨਾਂ ਨੇ ਹਨਾ। ਵੇਖੋ ਸੱਜਣੋ, ਬੜਾ ਕੱਦ ਕਾਠ ਤੇ ਬੜੀ ਸ਼ਾਨਦਾਰ ਤੇ ਬੜੀ ਜਾਨਦਾਰ ਮੈਂਹ ਆ। ਪਸੰਦ ਆਊਗੀ, ਆ ਕੇ ਜ਼ਰੂਰ ਵੇਖਿਓ। ਤੇ ਆ ਵੀ ਝੋਟੀ ਆਪਣੀ ਜਗ੍ਹਾ ਤੇ 100 ਦੀ 100, 13 ਕਿਲੋ ਦੁੱਧ ਆ ਕਰਮਾਂ ਵਾਲੀ ਕੋਲੇ, ਮਗਰ ਕੱਟਾ, ਲੇਵਾ ਭਾਂਡਾ, ਬੜੀ ਜਾਨਦਾਰ। ਇਹਦੀ ਸੁਬਾਹ ਦੀ ਚਵਾਈ ਕਿੰਨੇ ਕੁ ਵਜੇ ਦੀ ਆ?
6 ਵਜੇ ਦੀ ਸੰਧੂ ਸਾਹਿਬ।
6 ਵਜੇ ਦੀ। ਹਜੇ ਫਿਰ ਚੰਗੀ ਬਣ ਜਾਂਦੀ ਹੋਣੀ ਟਾਈਮ ਤੇ ਤਾਂ ਹਨਾ।
ਹਾਂਜੀ, ਬਹੁਤ ਚੰਗੀ ਬਣਦੀ ਥੱਲੇ।
ਆਓ, ਹਜੇ ਟਾਈਮ ਵੀ ਕੀ ਹੋਇਆ, ਅੱਧਾ ਹੀ ਹੋਇਆ, ਅੱਧ ਚ ਆਇਆ।
ਹਾਂਜੀ, ਹਾਂ, ਟਾਈਮ ਵੱਧ ਜਾਇਆ ਜੀ,
ਤੇ ਵੇਖੋ ਸੱਜਣੋ, ਕਿਆ ਬਾਤ ਆ, ਬੜੀ ਚੰਗੀ ਮੈਂਹ ਆ। ਤੇ ਹਾਂ, ਆ ਵੀ ਝੋਟੀ ਦਾ ਕੋਈ ਓੜਾ ਬੰਦਾ ਨਹੀਂ, ਇਹ ਐ ਨਾ ਕਿ ਉਹ ਅੱਜ ਸੂਈ ਕਰਕੇ ਤੁਹਾਨੂੰ ਲੱਗੂਗੀ, ਤੇ ਬਾਕੀ ਜਦੋਂ ਤੁਸੀਂ ਸਾਂਭ ਲਈ ਨਾ 4 ਦਿਨ ਇਹ ਕੱਟੀ, ਤੇ ਤੁਸੀਂ ਆਪੇ ਕਹਿਣਾ ਵਾਕਈ ਕੋਈ ਚੀਜ਼ ਖਰੀਦੀ ਆ, ਕਿਉਂਕਿ ਘਾਟੇ ਵਾਲੀ ਨਹੀਂ, ਲਾਹੇਵੰਦ ਰਹੂਗੀ।
3 ਵਜੇ ਜੀ ਹੁਣ।
ਤੇ ਉਹ ਵੀ ਆਪਣੀ ਜਗ੍ਹਾ ਤੇ ਕਰਮਾਂ ਵਾਲੀ ਚੰਗੀ ਝੋਟੀ ਆ। ਧੰਨਵਾਦ ਆ ਤੁਹਾਡਾ, ਤੁਸੀਂ ਜਿਹੜਾ ਟਾਈਮ ਕੱਢ ਕੇ ਇੰਨਾ ਆਪਣਾ ਵੀਡੀਓ ਨੂੰ ਪਿਆਰ ਸਤਿਕਾਰ ਦਿੱਤਾ। ਤੇ ਮਿਲਦੇ ਰਵਾਂਗੇ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਫਿਰ ਬੁਲਾ ਦਈਏ ਫਤਿਹ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।